ਕੁਝ ਦਿਨਾਂ ਤੋਂ ਬਲਾਕ ਕਾਹਨੂੰਵਾਨ ਦੇ ਵਿੱਚ ਪੈਂਦੇ ਪਿੰਡ ਭੱਟੀਆਂ ਤੋਂ ਖਬਰਾਂ ਵਾਇਰਲ ਹੋ ਰਹੀਆਂ ਸਨ ਕਿ ਪਿੰਡ ਭੱਟੀਆਂ ਦੇ ਖੇਤਾਂ ਦੇ ਵਿੱਚ ਕੋਈ ਖਤਰਨਾਕ ਜਾਨਵਰ ਘੁੰਮ ਰਿਹਾ ਹੈ ਅਤੇ ਇਸ ਜਾਨਵਰ ਨੂੰ ਕਈਆਂ ਇਨਸਾਨਾਂ ਵੱਲੋਂ ਵੇਖਣ ਦੀ ਵੀ ਗੱਲ ਕਹੀ ਗਈ ਸੀ ਅਤੇ ਇਸ ਖਬਰ ਦੇ ਨਾਲ ਪੂਰੇ ਪਿੰਡ ਭੱਟੀਆਂ ਅਤੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਸੀ ਅਤੇ ਕਿਸਾਨਾਂ ਵੱਲੋਂ ਅਤੇ ਆਮ ਲੋਕਾਂ ਵੱਲੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ ਪਿਆ ਸੀ। ਇਸ ਦੌਰਾਨ ਇਸ ਜਾਨਵਰ ਬਾਰੇ ਜਦੋਂ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਵੱਲੋਂ ਬਾਰ-ਬਾਰ ਪਿੰਡ ਭੱਟੀਆਂ ਵਿਖੇ ਵਿਜ਼ਿਟ ਕੀਤਾ ਗਿਆ ਔਰ ਅਖੀਰ ਪਿੰਡ ਭੱਟੀਆਂ ਵਿਖੇ ਜੰਗਲਾਤ ਵਿਭਾਗ ਦੀ ਪੂਰੀ ਟੀਮ ਵੱਲੋਂ ਪਹੁੰਚ ਕੇ ਪਿੰਡ ਭੱਟੀਆਂ ਦੇ ਮੋਹਤਬਰਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਤਾਂ ਪਹਿਲਾਂ ਤਾਂ ਪਿੰਡ ਭੱਟੀਆਂ ਦੇ ਖੇਤਾਂ ਦੀ ਰਿਸਰਚ ਕੀਤੀ ਗਈ, ਪਿੰਡ ਦੀ ਵੀ ਕੀਤੀ ਗਈ, ਪਰ ਉਹ ਕਿਸੇ ਨਤੀਜੇ ਤੇ ਨਹੀਂ ਪਹੁੰਚ ਸਕੇ। ਅਖੀਰ ਪਿੰਡ ਦੀ ਸਹਿਮਤੀ ਦੇ ਨਾਲ ਜੰਗਲਾਤ ਵਿਭਾਗ ਵਾਲਿਆਂ ਵੱਲੋਂ ਇੱਕ ਪਿੰਜਰਾ ਜੋ ਹੈ ਖੇਤਾਂ ਦੇ ਵਿੱਚ ਫਿੱਟ ਕਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਸੀ ਕਿ ਅਗਰ ਕੋਈ ਖਤਰਨਾਕ ਜਾਨਵਰ ਹੋਇਆ ਤਾਂ ਉਹ ਆਪਣੇ ਭੋਜਨ ਦੀ ਤਲਾਸ਼ ਦੇ ਵਿੱਚ ਨਿਕਲੇਗਾ ਅਤੇ ਇਸ ਪਿੰਜਰੇ ਦੀ ਗ੍ਰਿਸ਼ਤ ਦੇ ਵਿੱਚ ਆ ਜਾਏਗਾ। ਇਸ ਦੌਰਾਨ
ਲੋਕਾਂ ਨੂੰ ਕਿਹਾ ਗਿਆ ਕਿ ਉਹ ਗਲਤ ਖਬਰਾਂ ਫੈਲਾਉਣ ਤੋਂ ਗੁਰੇਜ਼ ਕਰਨ। ਅਸੀਂ ਇਹ ਨਹੀਂ ਕਹਿ ਸਕਦੇ ਕਿ ਜਾਨਵਰ ਨਹੀਂ ਹੋ ਸਕਦਾ, ਜਾਨਵਰ ਹੋ ਸਕਦਾ ਹੈ, ਪਰ ਜਿੰਨੀ ਦੇਰ ਸਾਨੂੰ ਉਸ ਦਾ ਕੋਈ ਕਲੂ ਨਹੀਂ ਮਿਲ ਜਾਂਦਾ, ਉਨੀ ਦੇਰ ਅਸੀਂ ਕਿਸੇ ਨਤੀਜੇ 'ਤੇ ਨਹੀਂ ਪਹੁੰਚ ਸਕਦੇ। ਉਹਨਾਂ ਵੱਲੋਂ ਫਿਰ ਵੀ ਪਿੰਡ ਵਾਸੀਆਂ ਨੂੰ ਸਲਾਹ ਦਿੱਤੀ ਗਈ ਕਿ ਕੋਈ ਵੀ ਆਪਣੇ ਖੇਤਾਂ ਵਿੱਚ ਜਾਂ ਹੋਰ ਕੰਮਕਾਰ ਵਾਸਤੇ ਜਾਂਦਾ ਹੈ ਤਾਂ ਸਾਵਧਾਨੀ ਦੇ ਨਾਲ ਆਪਣੇ ਘਰੋਂ ਬਾਹਰ ਨਿਕਲੇ।
ਪਿੰਜਰੇ 'ਤੇ ਫਸਾਉਣਾ ਵੀ ਪੈਣਾ ਕੁਛ। ਪਿੰਜਰੇ 'ਤੇ ਫਸਾਉਣਾ ਵੀ ਪੈਣਾ ਕੁਛ।